ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਤੇ ਜਿਹੜੇ ਮੇਰੇ ਆਲਰੇਡੀ ਪਹਿਲਾਂ ਦੇ ਸਬਸਕ੍ਰਾਈਬਰਸ ਨੇ, ਉਹਨਾਂ ਨੂੰ ਤਾਂ ਪਤਾ ਹੈ ਜੀ, ਤੇ ਜਿਹੜੇ ਨਿਊ ਸਬਸਕ੍ਰਾਈਬਰ ਨਿਊ ਮੇਰੇ ਚੈਨਲ ਤੇ ਆਏ ਨੇ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜੇ ਤੁਸੀਂ ਇੰਟਰਸਟਿਡ ਹੋ ਤੇ ਇਸ ਚੈਨਲ ਨੂੰ ਪਲੀਜ਼, ਜੇ ਤੁਸੀਂ ਅੱਜ ਫਸਟ ਟਾਈਮ ਵਿਜ਼ਿਟ ਕੀਤਾ ਆ, ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਕੇ ਜਾਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰਨ ਜੀ। ਸੋ ਅੱਜ ਦੀ ਜਿਹੜੀ ਸੱਚੀ ਹੱਡਬੀਤੀ ਆ ਜੀ, ਬਹੁਤ ਹੀ ਇੰਟਰਸਟਿੰਗ ਵਾ, ਬਹੁਤ ਵਧੀਆ ਵਾ ਜੀ। ਤੁਸੀਂ ਜ਼ਰੂਰ ਸੁਣਿਓ ਐਂਡ ਤੱਕ, ਸਕਿਪ ਨਾ ਕਰਿਓ ਵੀਡੀਓਜ਼ ਨੂੰ। ਤੇ ਕਿਉਂਕਿ ਜੀ ਅਕਸਰ ਆਪਾਂ ਇਹ ਸੁਣਦੇ ਦੇਖਦੇ ਹਾਂ, ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਕਿ ਅਸੀਂ ਬਾਣੀ ਪੜ੍ਹਦੇ ਹਾਂ ਪਰ ਸਾਡੇ ਕੰਮ ਨਹੀਂ ਬਣਦੇ, ਅਸੀਂ nitname ਵੀ ਕਰਦੇ ਹਾਂ, ਅਸੀਂ chopehrasahib ਵੀ ਕੱਟਦੇ ਹਾਂ ਤੇ ਫਿਰ ਵੀ ਕਿਤੇ ਨਾ ਕਿਤੇ ਸਾਡੇ ਕੰਮ ਨਹੀਂ ਬਣਦੇ, ਕਿਉਂਕਿ ਗੱਲ ਉੱਥੇ ਹੀ ਆ ਜਾਂਦੀ ਹੈ ਜੀ ਜਦੋਂ ਆਪਣਾ ਵਿਸ਼ਵਾਸ ਡਗਮਗਾਉਂਦਾ ਆ ਤੇ ਜਦੋਂ ਆਪਾਂ ਨੂੰ ਆਪਣੇ ਉਸ ਵਾਹਿਗੁਰੂ ਤੇ ਪੂਰੀ ਤਰ੍ਹਾਂ ਭਰੋਸਾ ਨਹੀਂ ਨਾ ਹੁੰਦਾ, ਫਿਰ ਚਾਹੇ ਆਪਾਂ ਬਾਣੀ ਵੀ ਪੜ੍ਹਦੇ ਹਾਂ, ਡੇਲੀ ਪੜ੍ਹਦੇ ਹਾਂ, chopehrasahib ਵੀ ਕੱਟਦੇ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਤੇ ਆਪਣੇ ਕਿਤੇ ਨਾ ਕਿਤੇ ਕੰਮ ਨਹੀਂ ਬਣਦੇ। ਸੋ ਜਿਵੇਂ ਆਪਣੇ ਤੇ ਪੂਰੀ ਤਰ੍ਹਾਂ ਕਿਰਪਾ ਹੋਣੀ ਚਾਹੀਦੀ ਆ, ਉਸ ਤਰ੍ਹਾਂ ਉਸ ਵਾਹਿਗੁਰੂ ਦੀ ਕਿਰਪਾ ਨਹੀਂ ਹੁੰਦੀ। ਤੇ ਇਹ ਉਹ ਲੋਕਾਂ ਲਈ ਵੀ ਕਾਫੀ ਇਨਸਪੀਰੇਸ਼ਨ ਤੁਹਾਨੂੰ ਮਿਲੂਗੀ ਇਸ ਵੀਡੀਓ ਤੋਂ ਜਿਹੜੇ ਬਾਣੀ ਵੀ ਪੜ੍ਹਦੇ ਆ ਪਰ ਦੇਖੋ ਜੀ ਤੇ ਸੇਵਾ ਸਿਮਰਨ ਨਹੀਂ ਕਰਦੇ। ਸੇਵਾ ਸਿਮਰਨ ਬਹੁਤ ਮਾਇਨੇ ਰੱਖਦੀ ਆ ਜੀ, ਕਿਉਂਕਿ ਜਿਹੜੇ ਲੋਕ ਬਾਣੀ ਜਿਨ੍ਹਾਂ ਨੂੰ ਪੜ੍ਹਨੀ ਨਹੀਂ ਆਉਂਦੀ, ਜਿਹੜੇ ਪੜ੍ਹੇ ਲਿਖੇ ਨਹੀਂ ਹੁੰਦੇ ਤੇ ਜਿਹੜੇ ਸੇਵਾ ਸਿਮਰਨ ਕਰਦੇ ਨੇ ਤੇ ਤੇ ਦਿਲੋਂ ਸੇਵਾ ਸਿਮਰਨ ਕਰਨ ਦੇ ਨਾਲ ਵੀ ਵਾਹਿਗੁਰੂ ਜੀ ਬਹੁਤ ਝੋਲੀਆਂ ਭਰਦੇ ਨੇ। ਸੋ ਜਿਵੇਂ ਕਿ ਤੁਹਾਨੂੰ ਇਸ ਵੀਡੀਓ 'ਚੋਂ ਅੱਜ ਪਤਾ ਲੱਗੂਗਾ ਜੀ। ਸਿਸਟਰ ਦੱਸਦੇ ਨੇ, ਮੇਰੀ ਫੈਮਿਲੀ ਦੇ ਵਿੱਚ ਮੇਰੇ ਦੋ ਬ੍ਰਦਰ ਤੇ ਮੇਰੇ ਫਾਦਰ ਤੇ ਮਦਰ ਹੁੰਦੇ ਆ ਜੀ। ਤੇ ਸਿਸਟਰ ਕਹਿੰਦੇ ਕਿ ਮੈਂ ਇਕਲੌਤੀ ਭੈਣ ਹੁੰਨੀ ਆ ਦੋ ਭਰਾਵਾਂ ਦੀ, ਤੇ ਕਹਿੰਦੇ ਕਿ ਅਸੀਂ ਘੁੰਮਿਆਰ ਹੁੰਨੇ ਆ। ਤੇ ਸਿਸਟਰ ਕਹਿੰਦੇ ਕਿ ਸਾਡੇ ਘਰ 'ਚ ਨਾ ਬਹੁਤ ਗਰੀਬੀ ਹੁੰਦੀ ਆ, ਯਾਨੀ ਇੰਨੀ ਗਰੀਬੀ ਹੁੰਦੀ ਆ, ਕਹਿੰਦੇ ਇੱਕ ਟਾਈਮ ਰੋਟੀ ਖਾ ਕੇ ਦੂਸਰੇ ਟਾਈਮ ਦੀ ਟੈਨਸ਼ਨ ਹੁੰਦੀ ਸੀ ਕਿ ਕਿਵੇਂ ਕੀ ਖਾਵਾਂਗੇ। ਸੋ ਸਿਸਟਰ ਕਹਿੰਦੇ ਕਿ ਅਸੀਂ ਕਦੀ ਵੀ ਯਾਨੀ ਸਕੂਲ ਤੱਕ ਨਹੀਂ ਗਏ ਸੀ, ਕਿ ਜਦੋਂ ਦੀ ਸੁਰਤ ਸੰਭਾਲੀ ਸੀ ਭੈਣ ਭਰਾਵਾਂ ਨੇ ਯਾਨੀ ਫਾਦਰ ਮਦਰ ਦੇ ਨਾਲ ਕੰਮ ਹੀ ਕਰਾਇਆ ਵਾ, ਤੇ ਕੰਮ ਕਰਕੇ ਕਹਿੰਦੇ ਯਾਨੀ ਘਰ ਦੀ ਰੋਟੀ ਚਲਾਉਣੀ।
ਤੇ ਸਿਸਟਰ ਕਹਿੰਦੇ ਕਿ ਮੈਂ ਕਦੀ ਵੀ ਸਕੂਲ ਪੜ੍ਹ ਕੇ ਦੇਖਿਆ ਹੀ ਨਹੀਂ ਸੀ ਜਾ ਕੇ, ਕਿ ਕੋਰੀ ਅਨਪੜ੍ਹ ਸੀ। ਮੈਨੂੰ ਕਹਿੰਦੇ ਕਿ ਗੁਟਕਾ ਸਾਹਿਬ ਤੋਂ ਮੈਂ ਪਾਠ ਵੀ ਨਹੀਂ ਕਰ ਸਕਦੀ ਸੀ ਕਿਉਂਕਿ ਅਨਪੜ੍ਹ ਹੋਣ ਕਾਰਨ। ਸੋ ਕਹਿੰਦੇ ਇਸ ਦੇ ਬਾਵਜੂਦ ਪਰ ਮੇਰਾ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਅਟੁੱਟ ਵਿਸ਼ਵਾਸ ਮੇਰੇ ਫਾਦਰ ਮਦਰ ਦਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਰਹੂਗਾ ਵੀ। ਤੇ ਸਿਸਟਰ ਕਹਿੰਦੇ ਕਿ ਯਾਨੀ ਜੇ ਪਾਠ ਨਹੀਂ ਕਰਨਾ ਆਉਂਦਾ ਸੀ ਫਿਰ ਵੀ ਮਾਤਾ ਜੀ ਨਾਲ ਸੁਬਾਹ ਉੱਠ ਕੇ ਕਹਿੰਦੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਣਾ, ਸੇਵਾ ਸਿਮਰਨ ਕਰਨੀ, ਕਹਿੰਦੇ ਉੱਥੇ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਬੈਠ ਕੇ। ਸੋ ਸਿਸਟਰ ਕਹਿੰਦੇ ਘਰੇ ਵੀ ਅਸੀਂ ਨਾਰਮਲੀ ਯਾਨੀ ਜਦੋਂ ਪਾਠ ਨਹੀਂ ਆਉਂਦਾ ਸੀ ਨਾ ਤੇ ਵਾਹਿਗੁਰੂ ਜੀ ਦਾ ਸਿਮਰਨ ਹੀ ਕਰਨਾ ਤੇ ਨਾਲ ਦੀ ਨਾਲ ਆਪਣੀ ਮਿਹਨਤ ਕਰੀ ਜਾਣੀ। ਸੋ ਸਿਸਟਰ ਕਹਿੰਦੇ ਜਦੋਂ ਵੱਡੇ ਹੋਏ ਅੱਧੀ ਮਿਹਨਤ ਕਰਕੇ ਭੈਣ ਭਰਾਵਾਂ ਨੇ ਫਾਦਰ ਮਦਰ ਦੇ ਨਾਲ ਬਹੁਤ ਮਿਹਨਤ ਕਰੀ, ਆਪਣਾ ਘਰ ਬਣਾਇਆ ਤੇ ਵਾਹਿਗੁਰੂ ਜੀ ਨੇ ਯਾਨੀ ਬਹੁਤ ਕਹਿੰਦੇ ਕਿਰਪਾ ਕੀਤੀ ਸਾਡੇ ਤੇ। ਤੇ ਸਿਸਟਰ ਕਹਿੰਦੇ ਕਿ ਅੱਧੀ ਚਲੋ ਜਦੋਂ ਮੈਂ ਸਤਾਰਾਂ ਕੁ ਸਾਲ ਦੀ ਮੇਰੀ ਏਜ ਹੁੰਦੀ ਆ ਕਿ ਮੇਰੇ ਨਾ ਫਾਦਰ ਮਦਰ ਨੂੰ ਇੱਕ ਕੋਈ ਰਿਸ਼ਤੇ ਦੀ ਦੱਸ ਪਾਉਂਦਾ, ਕਹਿੰਦੇ ਕਿ ਯਾਨੀ ਜਦੋਂ ਰਿਸ਼ਤਾ ਆਉਂਦਾ ਕਿ ਚਲੋ ਘਰ ਬਾਰ ਸਹੀ ਹੁੰਦਾ, ਵਧੀਆ ਹੁੰਦਾ ਵਾ, ਤੇ ਕਹਿੰਦੇ ਕਿ ਮੇਰੇ ਫਾਦਰ ਮਦਰ ਚਲੋ ਮੇਰਾ ਰਿਸ਼ਤਾ ਕਰ ਦਿੰਦੇ ਆ। ਤੇ ਸਿਸਟਰ ਕਹਿੰਦੇ ਕਿ ਵਿਆਹ ਨੂੰ ਦੋ ਕੁ ਮਹੀਨੇ ਹਜੇ ਬੀਤਦੇ ਆ, ਕਹਿੰਦੇ ਮੈਨੂੰ ਪਤਾ ਲੱਗਦਾ ਕਿ ਮੇਰੇ ਹਸਬੈਂਡ ਬਹੁਤ ਨਸ਼ੇ ਕਰਦੇ ਆ। ਕਹਿੰਦੇ ਮੇਰੇ ਪਰ ਸਹੁਰਾ ਪਰਿਵਾਰ ਨੇ ਸਾਨੂੰ ਵਿਆਹ ਤੋਂ ਪਹਿਲਾਂ ਝੂਠ ਬੋਲਿਆ ਸੀ ਕਿ ਮੁੰਡਾ ਕੋਈ ਵੀ ਨਸ਼ੇ ਪੱਤੇ ਨਹੀਂ ਕਰਦਾ। ਕਹਿੰਦੇ ਕਿ ਜਿਵੇਂ ਉਹਨਾਂ ਦਾ ਵਿਆਹ ਉਹਨਾਂ ਨੇ ਸਾਡੇ ਤੋਂ ਮੰਗਿਆ ਸੀ ਉਵੇਂ ਦਾ ਵਿਆਹ ਕਰਿਆ, ਜੋ ਉਹਨਾਂ ਦੀਆਂ ਡਿਮਾਂਡ ਸੀਗੀਆਂ ਅਸੀਂ ਪੂਰੀਆਂ ਕਰੀਆਂ। ਤੇ ਸਿਸਟਰ ਕਹਿੰਦੇ ਬਸ ਸਾਡੀ ਇੱਕੋ ਹੀ ਮੰਗ ਸੀ ਕਿ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਕਹਿੰਦੇ ਪਰ ਉਹਨਾਂ ਨੇ ਸਾਨੂੰ ਝੂਠ ਬੋਲਿਆ। ਤੇ ਸਿਸਟਰ ਕਹਿੰਦੇ ਕਿ ਚਲੋ ਦੋ ਮਹੀਨੇ ਬਾਅਦ ਮੈਨੂੰ ਹੌਲੀ ਅੱਧੀ ਪਤਾ ਲੱਗਦਾ ਹੌਲੀ ਹੌਲੀ ਕਿ ਮੇਰੇ ਹਸਬੈਂਡ ਯਾਨੀ ਨਸ਼ੇ ਕਰਦੇ ਨੇ, ਗੋਲੀਆਂ ਵੀ ਖਾਂਦੇ ਨੇ, ਹੋਰ ਵੀ ਬਹੁਤ ਪ੍ਰਕਾਰ ਦਾ ਨਸ਼ਾ ਕਰਦੇ ਨੇ। ਤੇ ਸਿਸਟਰ ਕਹਿੰਦੇ ਕਿ ਬਹੁਤ ਘਰ 'ਚ ਲੜਾਈ ਝਗੜਾ ਵੀ ਰਹਿਣਾ। ਤੇ ਕਹਿੰਦੇ ਮੈਂ ਕਦੀ ਆਪਣੇ ਫਾਦਰ ਮਦਰ ਨੂੰ ਨਹੀਂ ਦੱਸਿਆ ਸੀ ਇਸ ਚੀਜ਼ ਬਾਰੇ ਕਿ ਯਾਨੀ ਮੇਰੇ ਘਰ ਦਾ ਇਹ ਮਾਹੌਲ ਆ ਕਿ ਮੇਰੇ ਹਸਬੈਂਡ ਨਸ਼ੇ ਕਰਦੇ ਨੇ। ਕਹਿੰਦੇ ਕਿਉਂਕਿ ਬਹੁਤ ਗਰੀਬੀ ਦੀ ਹਾਲਤ ਵਿੱਚੋਂ ਮੈਂ ਆਈ ਸੀਗੀ ਤੇ ਮੇਰੇ ਫਾਦਰ ਮਦਰ ਨੇ ਬਹੁਤ ਔਖਾ ਹੋ ਕੇ ਵਿਆਹ ਕਰਿਆ ਸੀ। ਤੇ ਸਿਸਟਰ ਕਹਿੰਦੇ ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਉਹਨਾਂ ਤੇ ਕੋਈ ਬਰਡਨ ਪਾਵਾਂ। ਕਹਿੰਦੇ ਮੈਂ ਇੱਥੇ ਆ ਕੇ ਵੀ ਗੁਰਦੁਆਰਾ ਸਾਹਿਬ ਜਾਣਾ ਤੇ ਸੇਵਾ ਕਰਨੀ, ਸਿਮਰਨ ਕਰਨਾ, ਵਾਹਿਗੁਰੂ ਜੀ ਤੇ ਵਿਸ਼ਵਾਸ ਸੀਗਾ ਕਿ ਕੋਈ ਨਾ ਇੱਕ ਦਿਨ ਜ਼ਰੂਰ ਸਾਰਾ ਕੁਝ ਠੀਕ ਹੋ ਜਾਵੇਗਾ। ਤੇ ਸਿਸਟਰ ਕਹਿੰਦੇ ਮੈਂ ਇੱਦਾਂ ਹੀ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਰਹਿੰਦੀ ਹਾਂ, ਮੈਨੂੰ ਬਹੁਤ ਤਾਨੇ ਮਿਹਣੇ ਮਾਰਦੇ ਨੇ, ਕੁੱਟਮਾਰ ਵੀ ਸ਼ੁਰੂ ਕਰ ਦਿੰਦੇ ਨੇ। ਮੇਰੇ ਹਸਬੈਂਡ ਨੂੰ ਨਹੀਂ ਕਹਿੰਦੇ ਉਹ ਕੁਝ ਕਹਿੰਦੇ ਹੁੰਦੇ ਸੀ, ਮੈਨੂੰ ਹੀ ਹਮੇਸ਼ਾ ਉਹਨਾਂ ਨੇ ਕਹਿਣਾ ਕਿ ਹੈ ਨਾ ਤੇਰੇ ਆਉਣ ਨਾਲ ਮੁੰਡਾ ਨਸ਼ੇ ਕਰਨ ਲੱਗ ਗਿਆ, ਪਹਿਲਾਂ ਨਹੀਂ ਕਰਦਾ ਸੀ। ਸੋ ਕਹਿੰਦੇ ਮੇਰੇ ਤੇ ਰੋਅਬ ਪਾਉਣਾ ਉਹਨਾਂ ਨੇ, ਆਪਣੇ ਮੁੰਡੇ ਨੂੰ ਨਹੀਂ ਕੁਝ ਕਹਿਣਾ। ਸਿਸਟਰ ਕਹਿੰਦੇ ਇੱਦਾਂ ਕਿ ਚਲੋ ਮੇਰੇ ਦੋ ਬੱਚੇ ਵੀ ਹੋ ਜਾਂਦੇ ਆ, ਮੈਂ ਟਾਈਮ ਲੰਘਾਈ ਜਾਂਦੀ ਹਾਂ ਇੱਦਾਂ ਹੀ। ਪਰ ਕਹਿੰਦੇ ਇੱਕ ਦਿਨ ਇੱਦਾਂ ਅੱਤ ਹੋ ਜਾਂਦੀ ਆ ਕਿ ਮੈਨੂੰ ਉਹ ਘਰੋਂ ਹੀ ਕੱਢ ਦਿੰਦੇ ਨੇ।
ਤੇ ਸਿਸਟਰ ਕਹਿੰਦੇ ਕਿ ਕਹਿੰਦੇ ਨੇ ਕਿ ਅਸੀਂ ਤੈਨੂੰ ਘਰੇ ਨਹੀਂ ਰੱਖਣਾ ਤੇ ਤੇਰੇ ਬੱਚੇ ਵੀ ਨਹੀਂ ਦੇਣੇ, ਤੂੰ ਆਪਣੇ ਪੇਕੇ ਪਰਿਵਾਰ ਕੋਲ ਵਾਪਸ ਚਲੀ ਜਾ, ਅਸੀਂ ਤਾਂ ਆਪਣੇ ਮੁੰਡੇ ਦਾ ਦੂਸਰਾ ਵਿਆਹ ਕਰਾਂਗੇ। ਤੇ ਸਿਸਟਰ ਕਹਿੰਦੇ ਕਿ ਮੈਂ ਬਹੁਤ ਮਿੰਨਤਾਂ ਤਰਲੇ ਕਰੇ ਉਹਨਾਂ ਦੇ, ਪਰ ਉਹਨਾਂ ਨੇ ਮੇਰੀ ਸੁਣੀ ਨਹੀਂ ਤੇ ਉਹਨਾਂ ਨੇ ਮੈਨੂੰ ਮੇਰੇ ਪੇਕੇ ਭੇਜਤਾ। ਕਹਿੰਦੇ ਮੇਰੇ ਬੱਚੇ ਵੀ ਮੇਰੇ ਤੋਂ ਲੈ ਲਏ। ਤੇ ਸਿਸਟਰ ਕਹਿੰਦੇ ਕਿ ਮੈਂ ਜਦੋਂ ਘਰ ਆਉਂਦੀ ਹਾਂ ਪੇਕੇ, ਮੇਰੇ ਫੈਮਿਲੀ ਚਲੋ ਸੁਣ ਕੇ ਬਹੁਤ ਦੁਖੀ ਹੁੰਦੀ ਆ, ਮੇਰੇ ਫਾਦਰ ਮਦਰ ਹਨਾ। ਕਹਿੰਦੇ ਕਿ ਮੇਰੇ ਇੱਕ ਬ੍ਰਦਰ ਦੀ ਮੈਰਿਜ ਹੋ ਚੁੱਕੀ ਹੁੰਦੀ ਆ। ਤੇ ਸਿਸਟਰ ਕਹਿੰਦੇ ਜਿਵੇਂ ਤੁਹਾਨੂੰ ਪਤਾ ਭਰਜਾਈਆਂ ਦੀ ਨੇਚਰ ਹੁੰਦੀ ਆ, ਤਾਨੇ ਮਿਹਣੇ ਬਹੁਤ ਮਾਰਦੇ ਨੇ ਮੈਨੂੰ ਕਿ ਪੇਕੇ ਆ ਕੇ ਬੈਠ ਗਈ ਆ, ਆਪਣੇ ਘਰ ਨਹੀਂ ਜਾਂਦੀ। ਤੇ ਕਹਿੰਦੇ ਮੈਂ ਤਾਂ ਸਹੁਰੇ ਪਰਿਵਾਰ ਵੱਲੋਂ ਵੀ ਦੁਖੀ ਸੀ। ਸੋ ਕਹਿੰਦੇ ਮੇਰੇ ਫਾਦਰ ਮਦਰ ਤੇ ਵੀ ਮੈਂ ਇੱਕ ਤਰ੍ਹਾਂ ਦਾ ਬੋਝ ਬਣ ਗਈ ਸੀ। ਕਹਿੰਦੇ ਕਿ ਉਹਨਾਂ ਨੇ ਪਹਿਲਾਂ ਹੀ ਗਰੀਬੀ 'ਚ ਵਿਆਹ ਕਰਿਆ ਸੀ, ਹੁਣ ਉੱਪਰੋਂ ਕੋਰਟ ਕਚਹਿਰੀਆਂ ਦੇ ਕਹਿੰਦੇ ਵਕੀਲਾਂ ਦੇ ਚੱਕਰ ਪੈ ਗਏ ਸੀ। ਤੇ ਸਿਸਟਰ ਕਹਿੰਦੇ ਕਿ ਮੇਰੇ ਫਾਦਰ ਮਦਰ ਨੇ ਆਪਣੇ ਵੱਲੋਂ ਤਾਂ ਬਹੁਤ ਭੱਜ ਨੱਠ ਕਰੀ ਕਿ ਚਲੋ ਕੋਈ ਨਾ ਕੋਈ ਗੱਲ ਕਿਸੇ ਕੰਢੇ ਲੱਗੇ, ਤੇ ਪਰ ਕਹਿੰਦੇ ਕਿ ਉਹ ਮੈਨੂੰ ਤਲਾਕ ਵੀ ਨਹੀਂ ਦੇ ਰਹੇ ਸੀ, ਨਾ ਮੇਰੇ ਬੱਚੇ ਦੇ ਰਹੇ ਸੀਗੇ। ਕਹਿੰਦੇ ਉਹ ਕਹਿੰਦੇ ਸੀਗੇ ਕਿ ਤੈਨੂੰ ਅਸੀਂ ਇੱਦਾਂ ਹੀ ਰੋਲਣਾ ਆ। ਤੇ ਸਿਸਟਰ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ, ਅਰਦਾਸ ਬੇਨਤੀ ਵੀ ਕਰਨੀ ਕਿ ਜੇ ਮੈਨੂੰ ਉਹਨਾਂ ਨੇ ਨਹੀਂ ਰੱਖਣਾ ਨਾ ਰੱਖਣ, ਪਰ ਮੇਰੇ ਬੱਚੇ ਦੇ ਦੇਣ ਮੈਨੂੰ। ਸੋ ਸਿਸਟਰ ਕਹਿੰਦੇ ਕਿ ਮੈਂ ਯਾਨੀ ਵਾਹਿਗੁਰੂ ਜੀ ਤੇ ਭਰੋਸਾ ਨਹੀਂ ਛੱਡਿਆ। ਕਹਿੰਦੇ ਮੈਂ ਇਹ ਵੀ ਨਹੀਂ ਕੋਈ ਬਲੇਮ ਕੀਤਾ ਵਾਹਿਗੁਰੂ ਜੀ ਤੇ ਕਿ ਮੇਰੇ ਨਾਲ ਇਹ ਸਾਰਾ ਕੁਝ ਹੋਇਆ ਵਾ, ਕਿ ਤੁਸੀਂ ਮੇਰਾ ਸਾਥ ਨਹੀਂ ਦੇ ਰਹੇ। ਕਹਿੰਦੇ ਕਿਉਂਕਿ ਮੈਂ ਸੁਣਿਆ ਹੋਇਆ ਸੀਗਾ ਕਿ ਜੋ ਆਪਾਂ ਇਸ ਕਰਮ ਦੇ ਵਿੱਚ, ਇਸ ਜੀਵਨ ਦੇ ਵਿੱਚ ਸਾਨੂੰ ਭੁਗਤਦੇ ਹਾਂ ਚੰਗਾ ਮਾੜਾ, ਉਹ ਆਪਣੇ ਪਿਛਲੇ ਜਨਮਾਂ ਦਾ ਕਰਮ ਹੁੰਦਾ। ਸੋ ਕਹਿੰਦੇ ਮੈਂ ਮਨ ਸਮਝਾਇਆ ਕਿ ਹੋ ਸਕਦਾ ਕਿ ਮੇਰਾ ਵੀ ਕੋਈ ਪਿਛਲੇ ਜਨਮ ਦਾ ਉੱਦਾਂ ਦਾ ਕਰਮ ਹੋਵੇ, ਸੋ ਇਸ ਕਰਕੇ ਮੈਨੂੰ ਇਸ ਲਾਈਫ ਦੇ ਵਿੱਚ ਇਹ ਸਭ ਕੁਝ ਭੁਗਤਣਾ ਪੈ ਰਿਹਾ। ਪਰ ਕਹਿੰਦੇ ਮੈਨੂੰ ਕਿਤੇ ਨਾ ਕਿਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਸੀਗਾ ਕਿ ਉਹ ਮੇਰਾ ਕੋਈ ਨਾ ਕੋਈ ਮੈਨੂੰ ਮੇਰੀ ਗੱਲ ਕੰਢੇ ਲਗਾਉਣਗੇ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਣਾ ਨਹੀਂ ਛੱਡਿਆ ਤੇ ਸਿਮਰਨ ਕਰਨਾ ਵੀ ਨਹੀਂ ਛੱਡਿਆ। ਤੇ ਸਿਸਟਰ ਕਹਿੰਦੇ ਇੱਦਾਂ ਹੀ ਇੱਕ ਦਿਨ ਮੇਰੇ ਫਾਦਰ ਨਾ ਟੈਨਸ਼ਨ ਲੈ ਕੇ ਉਹਨਾਂ ਦੀ ਡੈਥ ਹੋ ਜਾਂਦੀ ਆ, ਅਟੈਕ ਹੋ ਜਾਂਦਾ ਉਹਨੂੰ ਉਹਨਾਂ ਨੂੰ। ਕਹਿੰਦੇ ਕਿ ਉਹਨਾਂ ਦੀ ਯਾਨੀ ਡੈਥ ਹੋ ਜਾਂਦੀ ਆ ਅਟੈਕ ਦੇ ਨਾਲ। ਕਹਿੰਦੇ ਯਾਨੀ ਚਾਰ ਕੁ ਮਹੀਨੇ ਬੀਤਦੇ ਆ, ਮੇਰੇ ਮਦਰ ਦੀ ਵੀ ਡੈਥ ਹੋ ਜਾਂਦੀ ਆ, ਉਹਨਾਂ ਨੂੰ ਵੀ ਅਟੈਕ ਹੋ ਜਾਂਦਾ। ਕਹਿੰਦੇ ਬਹੁਤ ਟੈਨਸ਼ਨ ਲੈਂਦੇ ਆ ਮੇਰੀ। ਕਹਿੰਦੇ ਉਹਨਾਂ ਦੀ ਡੈਥ ਤੋਂ ਬਾਅਦ ਨਾ ਮੇਰੀਆਂ ਭਰਜਾਈਆਂ, ਮੇਰੀ ਯਾਨੀ ਜਿਹੜੀ ਇੱਕ ਭਰਜਾਈ ਮੇਰਾ ਰਹਿਣਾ ਬਹੁਤ ਔਖਾ ਕਰ ਦਿੰਦੀ ਆ। ਕਹਿੰਦੇ ਬਹੁਤ ਤਾਨੇ ਮਿਹਣੇ ਮਾਰਦੀ ਆ। ਮੇਰਾ ਬ੍ਰਦਰ ਵੀ ਕਹਿੰਦੇ ਮਗਰ ਲੱਗ ਜਾਂਦਾ ਉਹਨਾਂ ਦੇ ਤੇ ਆਹੀ ਕਹਿੰਦਾ ਰਹਿੰਦੇ ਆ ਕਿ ਪੇਕੇ ਆ ਕੇ ਬੈਠ ਗਈ ਆ, ਤੇਰਾ ਖਰਚਾ ਕਿਵੇਂ ਕਰੀਏ ਅਸੀਂ, ਹਨਾ। ਸੋ ਬਹੁਤ ਤਾਨੇ ਮਿਹਣੇ, ਕਹਿੰਦੇ ਮੇਰੇ ਤੇ ਬਹੁਤ ਕੰਮ ਕਰਾਉਂਦੀ ਆ ਮੇਰੀ ਭਰਜਾਈ, ਬਹੁਤ ਕੰਮ ਕਰਾਉਣਾ। ਕਹਿੰਦੇ ਮੈਨੂੰ ਕੰਮ ਕਰਨ ਦੀ ਤਕਲੀਫ ਨਹੀਂ ਸੀ, ਮੈਨੂੰ ਇਹ ਹੁੰਦਾ ਸੀਗਾ ਕਿ ਮੇਰੇ ਸਹੁਰੇ ਪਰਿਵਾਰ ਤੋਂ ਵੀ ਮੈਨੂੰ ਤਾਨੇ ਮਿਹਣੇ ਮਿਲਦੇ ਸੀ, ਮੈਨੂੰ ਇਹ ਵੀ ਤਾਨੇ ਮਿਹਣੇ ਮਾਰਦੀ ਰਹਿੰਦੀ ਆ। ਸੋ ਕਹਿੰਦੇ ਮੈਨੂੰ ਸਿਰਫ ਦੋ ਵਕਤ ਦੀ ਰੋਟੀ ਚਾਹੀਦੀ ਹੁੰਦੀ ਸੀ, ਮੈਂ ਉਹਨਾਂ ਤੋਂ ਕਦੀ ਕੋਈ ਡਿਮਾਂਡ ਨਹੀਂ ਕਰੀ ਸੀ। ਤੇ ਸਿਸਟਰ ਕਹਿੰਦੇ ਇੱਦਾਂ ਟਾਈਮ ਲੰਘਦਾ ਆ, ਚਲੋ ਕੁਛ ਟਾਈਮ ਪੈਂਦਾ ਮੇਰੇ ਛੋਟੇ ਬ੍ਰਦਰ ਦੀ ਵੀ ਮੈਰਿਜ ਹੋ ਜਾਂਦੀ ਆ। ਤੇ ਸਿਸਟਰ ਕਹਿੰਦੇ ਕਿ ਮੇਰੀ ਜਿਹੜੀ ਭਰਜਾਈ ਹੁੰਦੀ ਆ, ਉਹ ਆਪਣੀ ਚਾਚੇ ਦੀ ਬੇਟੀ ਦੇ ਰਿਸ਼ਤਾ ਮੇਰੇ ਛੋਟੇ ਬ੍ਰਦਰ ਨੂੰ ਕਰਵਾ ਦਿੰਦੀ ਆ। ਸੋ ਹੁਣ ਕਹਿੰਦੇ ਦੋਨੋਂ ਇੱਕ ਤਰ੍ਹਾਂ ਦੀਆਂ ਭੈਣਾਂ ਵੀ ਲੱਗਦੀਆਂ ਵਾ, ਤੇ ਕਹਿੰਦੇ ਵੀ ਮੇਰੀ ਯਾਨੀ ਦੋਨਾਂ ਨੇ ਹੋਰ ਵੀ ਜੀਣਾ ਮੇਰਾ ਦੁੱਭਰ ਕਰਤਾ। ਤੇ ਸਿਸਟਰ ਕਹਿੰਦੇ ਮੈਂ ਇੱਕ ਦਿਨ ਸੋਚਿਆ ਕਿ ਕਿਉਂ ਨਾ ਮੈਂ ਚਲੋ ਲੋਕਾਂ ਦੇ ਘਰੇ ਕੰਮ ਕਰਕੇ ਮੈਂ ਜੋ ਪੈਸੇ ਮੇਰੀ ਕਮਾਈ ਦੇ ਬਣਿਆ ਕਰਨਗੇ, ਮੈਂ ਇਹਨਾਂ ਨੂੰ ਦੇ ਦਿਆ ਕਰੂੰਗੀ, ਤਾਂ ਕਿ ਇਹ ਮੇਰਾ ਯਾਨੀ ਰਹਿਣਾ ਔਖਾ ਨਾ ਕਰਨ ਉਰੇ, ਕਿ ਮੈਂ ਇਹਨਾਂ ਨੂੰ ਖਰਚਾ ਦੇ ਦਿਆ ਕਰਾਂ। ਤੋ ਸਿਸਟਰ ਕਹਿੰਦੇ ਮੈਂ ਅੱਧੀ ਚਲੋ ਪਿੰਡ 'ਚ ਥੋੜ੍ਹੇ ਬਹੁਤ ਘਰ ਪਤਾ ਕਰਦੀ ਹਾਂ, ਤੇ ਕਹਿੰਦੇ ਮੈਨੂੰ ਕੰਮ ਮਿਲ ਜਾਂਦਾ। ਤੇ ਸਿਸਟਰ ਕਹਿੰਦੇ ਕਿ ਜਦੋਂ ਮੈਂ ਜਾਂਦੀ ਹਾਂ, ਚਲੋ ਕੰਮ ਕਰਦੀ ਹਾਂ ਉੱਥੇ, ਜੋ ਮੈਨੂੰ ਮਹੀਨੇ ਦੀ ਕਮਾਈ ਮਿਲਦੀ ਆ ਮੈਂ ਦੋਨਾਂ ਭਰਜਾਈਆਂ ਨੂੰ ਦੇ ਦਿੰਦੀ ਹਾਂ ਪੈਸੇ, ਦੋਨੋਂ ਵੰਡ ਲੈਂਦੀਆਂ ਆਪਸ ਵਿੱਚ, ਤੇ ਪਰ ਲੜਦੀਆਂ ਹੁੰਦੀਆਂ, ਤੂੰ ਰੋਟੀ ਦੇ, ਅੱਜ ਮੈਂ ਨਹੀਂ ਦੇਣੀ, ਮੈਂ ਕੱਲ੍ਹ ਦਿੱਤੀ ਸੀ, ਮੈਂ ਪਰਸੋਂ ਦਿੱਤੀ ਸੀ, ਇੱਦਾਂ। ਕਹਿੰਦੇ ਬਹੁਤ ਮਨ ਦੁਖੀ ਹੋਣਾ। ਤੇ ਕਹਿੰਦੇ ਵਾਹਿਗੁਰੂ ਜੀ ਅੱਗੇ ਪਰ ਅਰਦਾਸ ਕਰਨੀ ਨਹੀਂ ਛੱਡੀ, ਹੋਪ ਸੀਗੀ ਕਿ ਕਦੀ ਚੰਗਾ ਟਾਈਮ ਆਊਗਾ, ਜੇ ਅੱਜ ਹਨੇਰਾ ਵਾ ਤੇ ਕੱਲ੍ਹ ਚਾਨਣ ਵੀ ਹੋਊਗਾ। ਸੋ ਸਿਸਟਰ ਕਹਿੰਦੇ ਆਸ ਨਹੀਂ ਛੱਡੀ, ਵਿਸ਼ਵਾਸ ਨਹੀਂ ਛੱਡਿਆ, ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ ਤੇ ਸਿਮਰਨ ਕਰੀ ਜਾਣਾ ਵਾਹਿਗੁਰੂ ਵਾਹਿਗੁਰੂ ਦਾ। ਤੇ ਸਿਸਟਰ ਕਹਿੰਦੇ ਕਿ ਚਲੋ ਇੱਦਾਂ ਹੀ ਇੱਕ ਦਿਨ ਮੈਂ ਕਿਸੇ ਦੇ ਘਰੇ ਇੱਦਾਂ ਕੰਮ ਕਰਦੀ ਸੀ, ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਉਹ ਮੰਜੇ ਤੇ ਬੈਠੇ ਰਹਿੰਦੇ ਹਮੇਸ਼ਾ, ਉਹਨਾਂ ਨੇ ਪੂਜਾ ਪਾਠ ਕਰਨਾ, ਮਾਲਾ ਜਪਣੀ, ਬਾਣੀ ਪੜ੍ਹਨੀ। ਕਹਿੰਦੇ ਉਹਨਾਂ ਨੇ ਮੈਨੂੰ ਇੱਕ ਦਿਨ ਕਿਹਾ, ਕਿਉਂਕਿ ਉਹ ਮੇਰੇ ਸਾਰੇ ਹਾਲਾਤ ਜਾਣਦੇ ਸੀ, ਕਹਿੰਦੇ ਉਹ ਮੈਨੂੰ ਕਹਿੰਦੇ ਕਿ ਇਹਨਾਂ ਤੂੰ ਅੰਮ੍ਰਿਤਸਰ ਜਾ ਸ਼ਹੀਦਾਂ ਸਾਹਿਬ, ਤੂੰ ਉੱਥੇ ਜਾ ਕੇ ਨਾ chopehrasahib ਕੱਟਿਆ ਕਰ, ਲੋਕਾਂ ਦੀਆਂ ਬਹੁਤ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਤੇਰੀਆਂ ਵੀ ਹੋਣਗੀਆਂ। ਤੇ ਸਿਸਟਰ ਕਹਿੰਦੇ ਕਿ ਮੈਂ ਜਦੋਂ ਉਹਨਾਂ ਨੂੰ ਕਿਹਾ ਕਿ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਬਾਣੀ ਨਹੀਂ ਪੜ੍ਹਨੀ ਆਉਂਦੀ ਨਾ, ਤੂੰ ਸ਼ਹੀਦਾਂ ਸਾਹਿਬ ਜਾ ਕੇ ਸੇਵਾ ਕਰ, ਸਿਮਰਨ ਕਰ, ਕੋਈ ਗੱਲ ਨਹੀਂ, ਵਾਹਿਗੁਰੂ ਜੀ ਦਾ ਹੀ ਕਰ, ਤੂੰ ਉੱਥੇ ਤਿੰਨ ਚਾਰ ਦਿਨ ਰਹਿ ਕੇ ਸੇਵਾ ਕਰ ਤੇ ਤੂੰ ਜਾ ਕੇ ਆ। ਸਿਸਟਰ ਕਹਿੰਦੇ ਮੈਂ ਉਹਨਾਂ ਦੀ ਗੱਲ ਮੰਨ ਕੇ ਉੱਥੇ ਜਾਂਦੀ ਹਾਂ। ਕਹਿੰਦੇ ਮੈਂ ਸੇਵਾ ਕਰਦੀ ਹਾਂ, ਸਿਮਰਨ ਕਰਦੀ ਹਾਂ। ਸਿਸਟਰ ਕਹਿੰਦੇ ਮੈਨੂੰ ਜਿਹੜੀ ਸੇਵਾ ਮਿਲਦੀ ਆ ਜੋੜਾ ਘਰ 'ਚ, ਚਾਹੇ ਮੈਨੂੰ ਲੰਗਰ ਹਾਲ ਦੇ ਵਿੱਚ, ਕਹਿੰਦੇ ਮੈਂ ਉਹੀ ਸੇਵਾ ਕੀਤੀ। ਕਹਿੰਦੇ ਨਾਲ ਦੀ ਨਾਲ ਮੈਂ ਵਾਹਿਗੁਰੂ ਜੀ ਦਾ ਸਿਮਰਨ ਕਰੀ ਜਾਣਾ। ਸਿਸਟਰ ਕਹਿੰਦੇ ਮੈਂ chopehrasahib ਵੀ ਕੱਟੇ ਫਿਰ ਉੱਥੇ, ਯਾਨੀ ਮੈਨੂੰ ਚਲੋ ਬਾਣੀ ਪੜ੍ਹਨੀ ਨਹੀਂ ਆਉਂਦੀ ਸੀ, ਪਰ ਮੈਂ ਬੈਠ ਕੇ ਪਾਠ ਸੁਣਿਆ ਕਿ ਮੈਂ ਚਾਰ ਘੰਟੇ ਬੈਠ ਕੇ ਯਾਨੀ ਪਾਠ ਸੁਣਦੀ ਸੀ, ਹਾਜ਼ਰੀ ਮੈਂ ਲਗਵਾਈ। ਕਹਿੰਦੇ ਮੈਂ ਜਿੱਥੇ ਤਿੰਨ ਚਾਰ ਦਿਨ ਰਹਿਣਾ ਸੀ ਨਾ, ਮੈਂ ਪੂਰਾ ਇੱਕ ਹਫ਼ਤਾ ਲਾ ਕੇ ਆਉਂਦੀ ਹਾਂ, ਮੈਨੂੰ ਪਤਾ ਹੀ ਨਹੀਂ ਲੱਗਦਾ ਹਫ਼ਤਾ ਨਿਕਲ ਕਿਵੇਂ ਜਾਂਦਾ। ਸਿਸਟਰ ਕਹਿੰਦੇ ਕਿ ਇੱਦਾਂ ਜਦੋਂ ਮੈਂ ਵਾਪਸ ਆਉਂਦੀ ਹਾਂ ਘਰੇ, ਚਲੋ ਮੈਂ ਨਾਰਮਲੀ ਆਪਣਾ ਫਿਰ ਕੰਮ ਕਾਰ ਕਰਨ ਜਾਂਦੀ ਹਾਂ। ਕਹਿੰਦੇ ਪਿੱਛੋਂ ਇੱਕ ਦਿਨ ਇੱਦਾਂ ਸੱਦਾ ਆਉਂਦਾ ਮੇਰੇ ਘਰੋਂ ਕਿ ਤੇਰਾ ਸਹੁਰਾ ਟੱਬਰ ਆਈ ਬੈਠਾ। ਕਹਿੰਦੇ ਮੈਂ ਹੈਰਾਨ ਹੁੰਦੀ ਹਾਂ ਸੁਣ ਕੇ ਕਿ ਇਹ ਕੀ ਕਰਨ ਆਏ ਨੇ। ਕਹਿੰਦੇ ਮੈਨੂੰ ਪਹਿਲਾਂ ਤਾਂ ਲੱਗਿਆ ਸ਼ਾਇਦ ਮੈਨੂੰ ਵਾਪਸ ਨਾ ਲੈਣ ਆਏ ਹੋਣ, ਪਰ ਸਿਸਟਰ ਕਹਿੰਦੇ ਮੈਂ ਗਲਤ ਸੀਗੀ, ਕਿਉਂਕਿ ਸ਼ਾਇਦ ਬਾਬਾ ਦੀਪ ਸਿੰਘ ਜੀ ਮੈਨੂੰ ਉਹ ਨਰਕ ਵਿੱਚ ਭੇਜਣਾ ਹੀ ਨਹੀਂ ਚਾਹੁੰਦੇ ਸੀ। ਸੋ ਸਿਸਟਰ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੀ ਮਿਹਰ ਦੇ ਨਾਲ ਜਦੋਂ ਮੈਂ ਘਰ ਗਈ ਤੇ ਮੈਨੂੰ ਪਤਾ ਲੱਗਾ ਮੇਰਾ ਸਹੁਰਾ ਪਰਿਵਾਰ ਹੈ, ਮੇਰੇ ਬੱਚੇ ਵਾਪਸ ਦੇਣ ਆਇਆ ਮੈਨੂੰ। ਕਹਿੰਦੇ ਮੈਂ ਉੱਥੇ ਵੀ ਇਹੀ ਅਰਦਾਸ ਕਰਕੇ ਆਈ ਸੀ ਕਿ ਵਾਹਿਗੁਰੂ ਮੇਰੇ ਬੱਚੇ ਮੈਨੂੰ ਕਿਸੇ ਤਰੀਕੇ ਦੇ ਦੇ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਇੱਕ ਘਰ ਕੋਈ ਕਮਰਾ ਕਿਰਾਏ ਤੇ ਰਹਿ ਕੇ ਰਹਿ ਲੂੰ, ਮਿਹਨਤ ਕਰਕੇ ਮੈਂ ਪਾਲ ਲੂੰ, ਮੈਨੂੰ ਮੇਰੀਆਂ ਭਰਜਾਈਆਂ ਦੇ ਤਾਨੇ ਮਿਹਣੇ ਨਾ ਸਹਿਣੇ ਪੈਣਗੇ।
ਕਿ ਮੈਂ ਮਿਹਨਤ ਕਰਕੇ ਬੱਚੇ ਪਾਲ ਲੂੰਗੀ, ਮੇਰੇ ਬੱਚੇ ਮੈਨੂੰ ਦੇ ਦੇ। ਕਹਿੰਦੇ ਕਿ ਇੱਦਾਂ ਹੀ ਹੁੰਦਾ, ਚਲੋ ਮੈਂ ਜਦੋਂ ਜਾਂਦੀ ਹਾਂ ਕਿ ਮੈਂ ਦੇਖਦੀ ਉਹ ਮੇਰੇ ਬੱਚੇ ਦੇਣ ਆਏ ਹੁੰਦੇ ਆ। ਰੀਜ਼ਨ ਦੱਸਦੇ ਨੇ ਕਿ ਸਾਡੇ ਮੁੰਡੇ ਦਾ ਕੋਈ ਇੱਦਾਂ ਰਿਸ਼ਤਾ ਹੋ ਰਿਹਾ ਵਾ, ਕਿ ਕੁੜੀ ਵਾਲੇ ਕਹਿੰਦੇ ਨੇ ਅਸੀਂ ਰਿਸ਼ਤਾ ਤਾਂ ਕਰਨਾ, ਅਸੀਂ ਬੱਚੇ ਨਹੀਂ ਇੱਥੇ ਰੱਖਣ ਦੇਣੇ, ਬੱਚੇ ਉਹਦੀ ਮਾਂ ਨੂੰ ਦੇ ਦਿਓ। ਸੋ ਸਿਸਟਰ ਕਹਿੰਦੇ ਕਿ ਜਿੱਥੇ ਉਹ ਮੈਨੂੰ ਤਲਾਕ ਦੇਣ ਨੂੰ ਵੀ ਪਹਿਲਾਂ ਨਹੀਂ ਮੰਨਦੇ ਸੀ, ਨਾ ਬੱਚੇ ਦੇਣ ਨੂੰ ਮੰਨਦੇ ਸੀਗੇ, ਉਹਨਾਂ ਨੇ ਮੈਨੂੰ ਤਲਾਕ ਵੀ ਦਿੱਤਾ, ਮੇਰੇ ਬੱਚੇ ਵੀ ਮੈਨੂੰ ਮੋੜ ਤੇ। ਤੇ ਕਹਿੰਦੇ ਇੰਨੇ ਲਾਲਚੀ ਸੀਗੇ ਉਹ। ਤੇ ਸਿਸਟਰ ਕਹਿੰਦੇ ਕਿ ਚਲੋ ਮੈਨੂੰ ਮੇਰੇ ਬੱਚੇ ਮਿਲ ਗਏ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਸੀਗਾ। ਸਿਸਟਰ ਕਹਿੰਦੇ ਮੈਂ ਆਪਣੇ ਜਦੋਂ ਮੈਨੂੰ ਬੱਚੇ ਮਿਲ ਜਾਂਦੇ ਆ, ਮੈਂ ਦੁਬਾਰਾ ਜਾਂਦੀ ਸ਼ਹੀਦਾਂ ਸਾਹਿਬ, ਉੱਥੇ ਸੇਵਾ ਕਰਦੀ ਹਾਂ ਤੇ ਸਿਮਰਨ ਕਰਦੀ ਹਾਂ ਤੇ ਸ਼ੁਕਰਾਨਾ ਕਰਦੀ ਹਾਂ ਬਾਬਾ ਦੀਪ ਸਿੰਘ ਜੀ ਦਾ ਕਿ ਤੁਸੀਂ ਬਹੁਤ ਨੇੜੇ ਹੋ ਕੇ ਮੇਰੀ ਸੁਣੀ। ਤੇ ਸਿਸਟਰ ਕਹਿੰਦੇ ਕਿ ਜਦੋਂ ਮੈਂ ਉੱਥੇ ਹਫ਼ਤਾ ਰਹਿੰਦੀ ਹਾਂ ਤੇ ਮੇਰੀ ਮੁਲਾਕਾਤ ਇੱਕ ਫੈਮਿਲੀ ਨਾਲ ਹੁੰਦੀ ਆ, ਉੱਥੇ ਬਜ਼ੁਰਗ ਮਾਤਾ ਤੇ ਉਹਨਾਂ ਦੇ ਬੇਟਾ ਹੁੰਦਾ ਨਾਲ। ਤੇ ਉਹ ਕਹਿੰਦੇ ਕਿ ਜਦੋਂ ਮੇਰੀ ਉਹਨਾਂ ਨਾਲ ਮੁਲਾਕਾਤ ਹੁੰਦੀ ਆ ਤੇ ਉਹ ਮੈਨੂੰ ਇੱਦਾਂ ਹੀ ਪੁੱਛਦੇ ਨੇ ਕਿ ਬੇਟਾ ਤੁਸੀਂ ਇੱਥੇ ਹੈ ਨਾ, ਕਹਿੰਦੇ ਕਿ ਉਹ ਦੋ ਕੁ ਦਿਨ ਉੱਥੇ ਰਹਿੰਦੇ ਨੇ, ਅਸੀਂ ਹਫ਼ਤੇ ਪਹਿਲਾਂ ਦੇ ਆਏ ਹੁੰਦੇ ਆ। ਤੇ ਕਹਿੰਦੇ ਮੈਂ ਬਜ਼ੁਰਗ ਮਾਤਾ ਜੀ ਨੂੰ ਸਾਰੀ ਆਪਣੀ ਹੱਡ ਬੀਤੀ ਦੱਸਦੀ ਹਾਂ ਕਿ ਮੇਰੇ ਨਾਲ ਇੱਦਾਂ ਇੱਦਾਂ ਬੀਤਿਆ। ਕਹਿੰਦੇ ਫਿਰ ਉਹ ਵੀ ਮੈਨੂੰ ਦੱਸਦੇ ਨੇ ਕਿ ਅਸੀਂ ਵੀ ਇੱਦਾਂ ਹੀ ਆਏ ਹਾਂ ਕਿ ਮੇਰੇ ਬੇਟੇ ਦਾ ਵਿਆਹ ਨਹੀਂ ਹੋ ਰਿਹਾ, ਪਹਿਲਾਂ ਕੀਤਾ ਸੀ ਅਸੀਂ, ਕਿ ਉਹਦੀ ਵਾਈਫ ਦੀ ਡੈਥ ਹੋ ਗਈ ਆ। ਤੇ ਕਹਿੰਦੇ ਕਿ ਮੇਰੇ ਬੇਟੇ ਅਸੀਂ ਥੋੜ੍ਹੇ ਘਰੋਂ ਇੱਦਾਂ ਦੇ ਹੀ ਆ, ਤੇ ਕਹਿੰਦੇ ਇਸ ਕਰਕੇ ਪਹਿਲਾਂ ਵੀ ਰਿਸ਼ਤਾ ਮਸੀਂ ਹੋਇਆ ਸੀਗਾ ਕਿ ਹੁਣ ਵੀ ਚਲੋ ਅਸੀਂ ਆਈ ਹਾਂ ਕਿ ਚਲੋ ਮੇਰੇ ਬੇਟੇ ਨੂੰ ਕੋਈ ਹੈ ਨਾ ਰਿਸ਼ਤਾ ਹੋ ਜਾਵੇ, ਕਿ ਰੋਟੀ ਪੱਕਦੀ ਹੋ ਜਾਵੇ। ਤੇ ਉਹ ਕਹਿੰਦੇ ਕਿ ਸਾਨੂੰ ਕੋਈ ਇੱਦਾਂ ਦੀ ਕੁੜੀ ਚਾਹੀਦੀ ਆ ਜਿਹੜੀ ਸਾਡਾ ਘਰ-ਬਾਰ ਸਾਂਭ ਲਵੇ ਆ ਕੇ, ਮੈਨੂੰ ਵੀ ਸਾਂਭ ਲਵੇ, ਕਿ ਮੈਂ ਵੀ ਬਜ਼ੁਰਗ ਹੋ ਗਈ ਹਾਂ ਹੁਣ। ਤੇ ਸਿਸਟਰ ਕਹਿੰਦੇ ਕਿ ਜਦੋਂ ਉਹਨਾਂ ਨੇ ਮੇਰੀ ਵੀ ਸਾਰੀ ਹੱਡ ਬੀਤੀ ਸੁਣੀ ਬਜ਼ੁਰਗ ਮਾਤਾ ਨੇ, ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਉਂ ਨਾ ਤੁਸੀਂ ਮੇਰੇ ਬੇਟੇ ਨਾਲ ਵਿਆਹ ਕਰਵਾ ਲਓ, ਕਿ ਸਾਨੂੰ ਵੀ ਹੈ ਨਾ ਇੱਕ ਵਧੀਆ ਕੁੜੀ ਦੀ ਜ਼ਰੂਰਤ ਆ, ਕਿ ਤੁਹਾਨੂੰ ਵੀ ਇੱਕ ਵਧੀਆ ਫੈਮਿਲੀ ਦੀ ਲੋੜ ਆ ਹੈ ਨਾ, ਕਿ ਤੁਹਾਨੂੰ ਵੀ ਹੈ ਨਾ ਐਂ ਵਾ ਕਿ ਕੋਈ ਚਲੋ ਤੁਹਾਡਾ ਵਿਆਹ ਹੋਵੇ, ਤੁਹਾਡੇ ਕੋਈ ਬੱਚੇ ਸਾਂਭਣ ਵਾਲਾ ਹੋਵੇ, ਕਿ ਸਾਨੂੰ ਬੱਚਿਆਂ ਤੋਂ ਵੀ ਪ੍ਰੋਬਲਮ ਨਹੀਂ ਹੈਗੀ, ਕਿ ਅਸੀਂ ਬੱਚੇ ਵੀ ਸਾਂਭ ਲਾਂਗੇ, ਕਿ ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕਰੋ ਕਿ ਅਸੀਂ ਤੁਹਾਡਾ ਰਿਸ਼ਤਾ ਲੈਣਾ ਚਾਹੁੰਦੇ ਹਾਂ। ਸਿਸਟਰ ਕਹਿੰਦੇ ਜਦੋਂ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਬਜ਼ੁਰਗ ਮਾਤਾ ਨੇ, ਮੈਂ ਉੱਥੇ ਮੇਰੇ ਹੰਝੂ ਨਿਕਲ ਆਏ ਕਿ ਬਾਬਾ ਦੀਪ ਸਿੰਘ ਜੀ ਤੋਂ ਮੈਂ ਇੱਕ ਚੀਜ਼ ਮੰਗੀ ਸੀ ਕਿ ਮੇਰੇ ਬੱਚੇ ਮੈਨੂੰ ਦੇ ਦਿੱਤੇ ਜਾਣ, ਮੈਨੂੰ ਬੱਚੇ ਮਿਲ ਜਾਣ। ਕਹਿੰਦੇ ਪਰ ਵਾਹਿਗੁਰੂ ਜੀ ਨੇ ਮੈਨੂੰ ਇਹ ਵੀ ਖੁਸ਼ੀ ਦੇਤੀ, ਮੈਨੂੰ ਇਹਦਾ ਅੰਦਾਜ਼ਾ ਨਹੀਂ ਸੀ, ਮੈਂ ਤਾਂ ਸਿਰਫ ਸ਼ੁਕਰਾਨਾ ਕਰਨ ਆਈ ਸੀ। ਤੇ ਸ਼ੁਕਰਾਨਾ ਕਰਨ ਆਈ ਨੂੰ ਕਹਿੰਦੇ ਮੈਨੂੰ ਇੱਕ ਹੋਰ ਖੁਸ਼ੀ ਉਹਨਾਂ ਨੇ ਮੇਰੀ ਝੋਲੀ ਪਾਤੀ। ਤੇ ਸਿਸਟਰ ਕਹਿੰਦੇ ਕਿ ਮੈਂ ਯਾਨੀ ਉੱਥੇ ਹੀ ਰੋਣ ਲੱਗ ਗਈ ਕਿ ਮੇਰੇ ਕੋਲ ਆਪਣਾ ਆਪ ਸਾਂਭਿਆ ਨਾ ਗਿਆ। ਕਹਿੰਦੇ ਕਿ ਮੈਨੂੰ ਮਾਤਾ ਜੀ ਨੇ ਚੁੱਪ ਕਰਵਾਇਆ ਕਿ ਚਲੋ ਕੋਈ ਨਾ ਹਨਾ, ਕਿ ਤੂੰ ਸਾਡੀ ਧੀ ਬਣ ਕੇ ਰਹਿ। ਤੇ ਕਹਿੰਦੇ ਉਹ ਮੇਰੇ ਘਰਦਿਆਂ ਨਾਲ ਗੱਲ ਕਰਦੇ ਨੇ, ਮੇਰਾ ਵਿਆਹ ਕਰ ਦਿੱਤਾ ਜਾਂਦਾ ਉੱਥੇ, ਮੇਰੇ ਭਰਾ ਮੇਰਾ ਵਿਆਹ ਕਰ ਦਿੰਦੇ ਨੇ। ਸਿਸਟਰ ਕਹਿੰਦੇ ਕਿ ਬਹੁਤ ਵਧੀਆ ਫੈਮਿਲੀ ਮੈਨੂੰ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ ਮਿਲੀ, ਕਿ ਮੈਨੂੰ ਉਹਨਾਂ ਨੇ ਕਦੀ ਰਿਅਲਾਈਜ਼ ਨਹੀਂ ਹੋਣ ਦਿੱਤਾ, ਕਿ ਮੇਰੇ ਬੱਚਿਆਂ ਨੂੰ ਕਦੀ ਰਿਅਲਾਈਜ਼ ਨਹੀਂ ਹੋਣ ਦਿੱਤਾ। ਮੇਰੇ ਹਸਬੈਂਡ ਮੈਨੂੰ ਇੰਨਾ ਪਿਆਰ ਕਰਦੇ ਨੇ, ਮੇਰੇ ਬੱਚਿਆਂ ਦਾ ਬਹੁਤ ਮੋਹ ਕਰਦੇ ਨੇ। ਕਹਿੰਦੇ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਨਰਕ ਚੋਂ ਕੱਢ ਕੇ ਸਵਰਗ 'ਚ ਭੇਜਤਾ।
ਕਿ ਯਾਨੀ ਇੱਕ ਸੇਵਾ ਸਿਮਰਨ ਦੇ ਨਾਲ ਹੀ ਵੀ ਵਾਹਿਗੁਰੂ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀਆਂ ਭਰਤੀਆਂ ਕਿ ਮੈਂ ਕਦੀ, ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ ਸੀ, ਮੈਂ ਗੁਟਕਾ ਸਾਹਿਬ ਤੋਂ ਕਦੀ ਬਾਣੀ ਪੜ੍ਹੀ ਨਹੀਂ ਸੀ, ਪਰ ਸੇਵਾ ਸਿਮਰਨ ਬਸ ਕਰੀ ਗਈ ਸਾਰੀ ਉਮਰ, ਵਾਹਿਗੁਰੂ ਜੀ ਦਾ ਨਾਮ ਜਪੀ ਗਈ, ਸੇਵਾ ਸਿਮਰਨ ਨੇ ਹੀ ਮੈਨੂੰ ਤਾਰਤਾ ਮੇਰੀ ਲਾਈਫ ਨੂੰ। ਤੇ ਜਿਹੜੇ ਲੋਕ ਇੱਥੇ ਨਹੀਂ ਬਾਣੀ ਪੜ੍ਹ ਸਕਦੇ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੇਵਾ ਤੇ ਸਿਮਰਨ ਨੂੰ ਤੁਸੀਂ ਇੰਨਾ ਲਾਈਟਲੀ ਨਾ ਲਿਆ ਕਰੋ। ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨੀ, ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਇਹ ਬਾਣੀ ਪੜ੍ਹਨ ਦੇ ਬਰਾਬਰ ਹੀ ਹੈ ਜੀ, ਉਸ ਤੋਂ ਉੱਤੇ ਹੀ ਆ ਕਿਤੇ। ਜਦੋਂ ਤੁਸੀਂ ਸੇਵਾ ਸਿਮਰਨ ਦਿਲੋਂ ਕਰਦੇ ਹੋ, ਵਿਸ਼ਵਾਸ ਰੱਖ ਕੇ ਕਰਦੇ ਹੋ, ਡੋਲਦੇ ਨਹੀਂ ਹੈਗੇ, ਵਾਹਿਗੁਰੂ ਜੀ ਤੁਹਾਡੀਆਂ ਯਾਨੀ ਇੰਨੀਆਂ ਝੋਲੀਆਂ ਭਰਦੇ ਆ, ਬੇਅੰਤ ਕਿਰਪਾ ਕਰਦੇ ਨੇ, ਜਿਵੇਂ ਉਹ ਮੇਰੀ ਭੈਣ ਤੇ ਉਹਨਾਂ ਨੇ ਕੀਤੀ ਆ। ਸੋ ਤੁਸੀਂ ਵੀ ਸੇਵਾ ਸਿਮਰਨ ਕਰਿਆ ਕਰੋ, ਬਾਣੀ ਵੀ ਪੜ੍ਹੋ ਜੀ, ਨਾਲ ਦੀ ਨਾਲ ਸੇਵਾ ਸਿਮਰਨ ਵੀ ਕਰਿਆ ਕਰੋ, ਕਿ ਸੇਵਾ ਸਿਮਰਨ ਵੀ ਬਹੁਤ ਹੀ ਮਾਇਨੇ ਰੱਖਦੀ ਆ ਆਪਣੇ ਜੀਵਨ ਦੇ ਵਿੱਚ। ਸੋ ਇਹ ਸੀਗੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਉਹ ਜ਼ਰੂਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਇੱਦਾਂ ਦੀਆਂ ਸੱਚੀਆਂ ਹੱਡ ਬੀਤੀਆਂ ਮੋਟੀਵੇਸ਼ਨਲ ਵੀਡੀਓਜ਼, ਬਾਣੀ, ਸ਼ਬਦ ਦੇ ਜਾਪ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹਿੰਦੀ ਆ। ਤੇ ਤੁਸੀਂ ਇੱਕ ਵਾਰੀ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਪਲੀਜ਼ ਹਾਜ਼ਰੀ ਜ਼ਰੂਰ ਲਗਵਾਇਓ, ਠੀਕ ਹੈ ਜੀ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।